ਲੋਕ ਸਭਾ ਚੋਣਾਂ 1 ਜੂਨ ਨੂੰ ਹੋ ਰਹੀਆਂ। ਪੰਜਾਬ ਦੇ ਵਿੱਚ 15 ਪਾਰਟੀਆਂ ਨੇ ਇੱਕ ਅਲਾਇੰਸ ਬਣਾਇਆ ਕੀਤਾ, ਜਿਹਦੇ ਵਿੱਚ ਲੋਕ ਹਿੱਤ ਵਾਲੀਆਂ ਪਾਰਟੀਆਂ ਇਕੱਠੀਆਂ ਹੋਈਆਂ। ਤੋ ਬਹੁਜਨ ਮੁਕਤੀ ਪਾਰਟੀ ਵੱਲੋਂ ਮਾਸਟਰ ਰਾਜਪਾਲ ਜੀ ਨਡਾਲੇ ਵਾਲੇ ਹੁਸ਼ਿਆਰਪੁਰ ਲੋਕ ਸਭਾ ਹਲਕਾ ਵਿੱਚ ਚੋਣ ਮੈਦਾਨ 'ਚ ਉਤਰੇ ਆ। ਤੋ ਇਹਨਾਂ ਨਾਲ ਮੈਨੂੰ ਵੀ ਕੁਝ ਘਰਾਂ ਵਿੱਚ ਜਾਣ ਦਾ ਮੌਕਾ ਮਿਲਿਆ। ਤੋ ਮੈਂ ਇੱਕ ਮਾਸਟਰ ਜੀ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਜਦੋਂ ਘਰਾਂ 'ਚ ਜਾਂਦੇ ਆ, ਲੋਕ ਇਹ ਮੰਗ ਕਰਦੇ ਆ ਵੀ ਸਾਨੂੰ ਕੁਝ ਪੈਸਾ ਦਿੱਤਾ ਜਾਵੇ, ਬਹੁਤ ਸਾਰੇ ਘਰਾਂ 'ਚ।
ਜੀ। ਜੀ। ਜੀ।
ਇੱਕ ਘਰ ਵਿੱਚ ਮੈਂ ਤੁਹਾਡੇ ਨਾਲ ਗਿਆ ਸੀ ਤੇ ਬੱਚਾ ਬਿਮਾਰ ਪਿਆ ਸੀ। ਜੀ। ਤੋ ਬੀਬੀ ਕਹਿੰਦੀ ਸੀ ਵੀ ਸਾਡੀ ਕੋਈ ਬੱਚਿਆਂ ਦਾ ਇਲਾਜ ਕਰਾਉਣ ਲਈ ਮਦਦ ਨਹੀਂ ਕਰਦਾ। ਤੇ ਤੁਸੀਂ ਉਹਨਾਂ ਲੋਕਾਂ ਕੋਲ ਵੋਟ ਲੈਣ ਲਈ ਕਿੱਦਾਂ ਉਹਨਾਂ ਨੂੰ ਸਮਝਾਓਗੇ, ਕਿੱਦਾਂ ਸੈਟਿਸਫਾਈ ਕਰੋਗੇ? ਲੋਕਾਂ ਦੀ ਡਿਮਾਂਡ ਆ ਵੀ ਪੈਸਾ ਕੀ ਦਿਓਗੇ? ਹਾਂ, ਤੁਸੀਂ ਕੀ ਦਿਓਗੇ? ਕਿੱਦਾਂ ਸਮਝਾਓਗੇ ਉਹਨਾਂ ਨੂੰ?
ਸਵਾਮੀ ਜੀ, ਤੁਹਾਡਾ ਸਵਾਲ ਬਹੁਤ ਵਾਜਬ ਹੈ। ਅਕਸਰ ਲੋਕ ਇੱਦਾਂ ਦੇ ਸਵਾਲ ਕਰਦੇ ਆ।
ਹਾਂਜੀ, ਬਿਲਕੁਲ।
ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਘਰਾਂ 'ਚ ਜਾਂਦੇ ਹਾਂ, ਤੇ ਬਹੁਤ ਗਰੀਬੀ ਆ, ਲੋਕ ਸਤਾਏ ਹੋਏ ਸਿਸਟਮ ਦੇ। ਉਹ ਸਿਸਟਮ BJP, RSS ਨੇ 75 ਸਾਲਾਂ 'ਚ ਕ੍ਰੀਏਟ ਕੀਤਾ, ਮੰਗਤੇ ਬਣਾਇਆ ਲੋਕਾਂ ਨੂੰ। ਉਹਨਾਂ ਨੂੰ ਅਨਪੜ੍ਹ ਰੱਖ ਕੇ, ਉਹਨਾਂ ਨੂੰ ਮੰਗਤੇ ਬਣਾ ਕੇ, ਉਹਨਾਂ ਦੀਆਂ ਵੋਟਾਂ ਖਰੀਦ ਕੇ, ਉਹਨਾਂ ਨੂੰ ਇੱਦਾਂ ਦਾ ਜਿਹੜਾ ਸਿਸਟਮ ਆ ਉਹਨਾਂ ਨੇ ਬਣਾ ਦਿੱਤਾ ਕਿ ਲੋਕ ਜਿਹੜੇ ਆ ਮੰਗ ਕਰਦੇ ਆ। ਪਰ ਸਾਡੀ ਪਾਰਟੀ ਜਿਹੜੀ ਆ, ਖੋਹ ਲਈ ਗਈ ਆ।
ਉਹਨਾਂ ਕੋਲੋਂ ਐਜੂਕੇਸ਼ਨ
ਐਜੂਕੇਸ਼ਨ ਮਿਆਰੀ ਐਜੂਕੇਸ਼ਨ।
ਮਿਆਰੀ ਨਹੀਂ ਰਹਿ ਗਈ। ਬਹੁਤ ਘਟੀਆ ਐਜੂਕੇਸ਼ਨ।
ਘਟੀਆ ਐਜੂਕੇਸ਼ਨ ਆ।
ਹਾਂ, ਸਿਹਤ ਸਹੂਲਤਾਂ ਵੀ ਕੋਈ
ਸਿਹਤ ਸਹੂਲਤਾਂ ਵੀ ਨਾ ਮਾਤਰ ਹੀ ਆ, ਮਤਲਬ ਸਟੈਂਡਰਡ ਦੀਆਂ ਨਹੀਂ ਹੈਗੀਆਂ। ਠੀਕ ਹੈ। ਹਾਂ, ਤੇ ਇਹ ਜਿਹੜੀ ਕਾਰੋਬਾਰ ਵੀ ਖੋਹ ਲਏ ਲੋਕਾਂ ਕੋਲੋਂ, ਲੋਕਾਂ ਨੂੰ ਮੰਗਤੇ ਬਣਾ ਦਿੱਤਾ।
ਕਾਰੋਬਾਰ।
ਤਾਂ ਸਾਡੀ ਜੋ ਪਾਰਟੀ ਦੀ ਸਰਕਾਰ ਜੇ ਆਉਂਦੀ ਆ, ਤੇ ਅਸੀਂ ਜਿਹੜਾ ਉਹ ਸਿਸਟਮ ਨੂੰ ਠੀਕ ਕਰਾਂਗੇ, ਜਿਹੜਾ ਸਿਸਟਮ ਇਹਨਾਂ ਨੂੰ ਮੰਗਤੇ ਬਣਾਉਂਦਾ।
ਹਾਂ, ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਉਹਨਾਂ ਨੂੰ ਐਜੂਕੇਟ ਕਰਾਂਗੇ ਕਿ ਇਹਨਾਂ ਨੇ ਸਾਨੂੰ ਲੁੱਟਿਆ, ਸਾਡੇ ਰੁਜ਼ਗਾਰ ਖੋਹੇ ਆ, ਸਾਡੀ ਐਜੂਕੇਸ਼ਨ ਦਾ ਬੇੜਾ ਗਰਕ ਕੀਤਾ। ਅਸੀਂ ਇੱਕ ਵਧੀਆ ਐਜੂਕੇਸ਼ਨ ਸਿਸਟਮ ਦੇਸ਼ ਦੇ ਲੋਕਾਂ ਨੂੰ ਦੇਵਾਂਗੇ, ਤਾਂ ਕਿ ਬੱਚੇ ਮਿਆਰੀ ਐਜੂਕੇਸ਼ਨ ਲੈ ਕੇ ਸਮੇਂ ਦੇ ਹਾਣੀ ਬਣ ਸਕਣ।
ਮਤਲਬ ਹੁਣ ਤੁਸੀਂ ਪੈਸੇ ਨਹੀਂ ਦਿਓਗੇ?
ਅਸੀਂ ਪੈਸੇ ਨਹੀਂ ਦੇਵਾਂਗੇ, ਅਸੀਂ ਐਜੂਕੇਟ ਕਰਾਂਗੇ ਲੋਕਾਂ ਨੂੰ।
ਪਰ ਉਹਨਾਂ ਨੂੰ ਆਪਣੇ ਪੈਰਾਂ ਤੇ ਪੈਰਾਂ ਤੇ ਖੜ੍ਹੇ।
ਖੜ੍ਹੇ ਕਰਾਂਗੇ। ਪੈਰਾਂ ਤੇ ਖੜ੍ਹਾ ਕਰਾਂਗੇ ਕਿ ਲੋਕ ਆਪਣੇ ਬੱਚਿਆਂ ਨੂੰ ਮਿਆਰੀ ਐਜੂਕੇਸ਼ਨ ਲੈ ਕੇ
ਹਾਂਜੀ।
ਮਤਲਬ ਉਹਨਾਂ ਨੂੰ ਰੁਜ਼ਗਾਰ ਦਿਆਂਗੇ।
ਠੀਕ ਹੈ, ਠੀਕ ਹੈ।
ਜਦੋਂ ਜਿਸ ਘਰ ਦੇ ਵਿੱਚ ਰੁਜ਼ਗਾਰ ਆ ਜਾਏਗਾ, ਕੋਈ 35, 40 ਹਜ਼ਾਰ, 50,000 ਰੁਪਇਆ ਆਉਣਾ ਸ਼ੁਰੂ ਹੋ ਜਾਏਗਾ ਤੇ ਉਹ ਲੋਕ ਆਪਣਾ ਇਲਾਜ ਵੀ ਕਰਾ ਸਕਣਗੇ, ਆਪਣੇ ਉਹਨਾਂ ਨੂੰ ਕਣਕ ਲੈਣ ਦੀ 5 ਕਿਲੋ ਲੋੜ ਨਹੀਂ ਪਏਗੀ।
ਠੀਕ, ਠੀਕ। ਠੀਕ ਹੈ ਜੀ, ਬਹੁਤ ਵਧੀਆ, ਧੰਨਵਾਦ ਜੀ। ਬੰਦ ਕਰ ਦਿਓ।